ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਰਹੇਗਾ Beauty Products ਸਾਡੀ ਚਮੜੀ ਲਈ ਕਿੰਨੇ ਹਾਨੀਕਾਰਕ। ਉਂਝ ਤਾਂ ਸਾਡੇ ਪੰਜਾਬ ਦੇ ਵਿੱਚ ਇੱਕ ਨਵੀਂ ਨਵੀਂ ਸੰਸਥਾ PAWA, Public Against Adulteration Welfare Association, ਨਵੀਂ ਹੀ ਬਣੀ ਹੈ ਤੇ ਸਾਡੇ ਖਾਦ ਪਦਾਰਥਾਂ ਦੇ ਵਿੱਚ ਜਿੰਨੀ ਅਡਲਟ੍ਰੇਸ਼ਨ ਹੋ ਰਹੀ ਹੈ, ਉਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਇਹਦੇ ਵਿੱਚ ਬਹੁਤ ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ, ਜਿਵੇਂ ਜੱਜ ਸਾਹਿਬ ਹਨ, ਵਕੀਲ ਸਾਹਿਬ ਹਨ, ਪ੍ਰੋਫੈਸਰ ਸਾਹਿਬਾਨ ਹਨ, ਉਹ ਇਸ ਸੰਸਥਾ ਨੂੰ ਚਲਾ ਰਹੇ ਹਨ ਤੇ ਇਹਦੇ ਪੈਟਰਨ ਵੀ ਹਾਈ ਕੋਰਟ ਦੇ ਰਿਟਾਇਰਡ ਚੀਫ ਜਸਟਿਸ ਹਨ। ਸੋ ਖਾਦ ਪਦਾਰਥਾਂ ਦੇ ਨਾਲ ਨਾਲ ਮੈਨੂੰ ਲੱਗਿਆ ਕਿ ਸਾਨੂੰ ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਸਾਡੇ ਸੁੰਦਰਤਾ ਸਮੱਗਰੀ ਆ ਰਹੀ ਹੈ ਬਾਜ਼ਾਰ ਦੇ ਵਿੱਚੋਂ, ਅਸੀਂ ਇਹ ਪ੍ਰੋਡਕਟ ਲੈ ਰਹੇ ਹਾਂ, ਉਹ ਸਾਡੀ ਚਮੜੀ ਵਾਸਤੇ ਕਿੰਨੇ ਨੁਕਸਾਨਦੇਹ ਹਨ ਤੇ ਸਾਨੂੰ ਕਿਸ ਤਰ੍ਹਾਂ ਉਹ ਖਰਾਬ ਕਰਦੇ ਹਨ। ਸੋ ਅਸੀਂ ਦੇਖਦੇ ਹਾਂ ਕਿ ਅੱਜ ਦੀਆਂ ਔਰਤਾਂ ਹੀ ਨਹੀਂ ਸਗੋਂ ਮਰਦ ਵੀ ਪਾਰਲਰਾਂ ਦੇ ਵਿੱਚ ਜਾਂਦੇ ਹਨ, Beauty Products ਵਰਤਦੇ ਹਨ, ਜਿਨ੍ਹਾਂ ਦੇ ਨਾਲ ਉਹਨਾਂ ਦੀ ਚਮੜੀ ਨੂੰ ਬੇਹੱਦ ਨੁਕਸਾਨ ਪਹੁੰਚਦਾ ਹੈ। ਇਹਨਾਂ ਸਾਧਨਾਂ ਦੇ ਵਿੱਚ ਕਾਫੀ ਸਾਰੀਆਂ ਕਰੀਮਾਂ ਆ ਜਾਂਦੀਆਂ, ਲੋਸ਼ਨ ਆ ਜਾਂਦੇ ਹੈ, ਡਿਓਡਰੈਂਟ ਆ ਜਾਂਦੇ ਹੈ, ਹੇਅਰ ਡਾਈ, ਨੇਲ ਪਾਲਿਸ਼, ਲਿਪਸਟਿਕ ਤੇ ਹੋਰ ਕਈ ਤਰ੍ਹਾਂ ਦੇ ਸਾਧਨ ਦੇਖਣ ਨੂੰ ਮਿਲਦੇ ਆ, ਜਿਨ੍ਹਾਂ ਦਾ ਜਿਨ੍ਹਾਂ ਦਾ ਉਪਯੋਗ ਬੜੀ ਵੱਡੀ ਮਾਤਰਾ ਵਿੱਚ ਹੁੰਦਾ ਹੈ ਤੇ ਪਾਰਲਰ ਜਿੰਨੇ ਵੀ ਹੈ ਉਹ ਇਸ ਦੇ ਸਹਾਰੇ ਤੇ ਚੱਲਦੇ ਹਨ। ਇਹਨਾਂ Beauty Products ਦੇ ਨਾਲ ਦੋਹਰਾ ਨੁਕਸਾਨ ਸਾਡੇ ਸਮਾਜ ਦੇ ਵਿੱਚ ਹੋ ਰਿਹਾ। ਪਹਿਲਾ ਨੁਕਸਾਨ ਇਹ ਹੈ ਕਿ ਘਰ ਦਾ ਬਜਟ ਵਿਗੜਦਾ। ਇਹ ਬਜਟ ਵਿਗੜਨ ਦੇ ਨਾਲ ਘਰ ਦੀਆਂ ਜਿਹੜੀਆਂ ਜ਼ਰੂਰੀ ਚੀਜ਼ਾਂ ਉਹ ਆਉਂਦੀਆਂ ਨਹੀਂ ਤੇ ਘਰ ਦੇ ਵਿੱਚ ਕਲੇਸ਼ ਵੱਧਦਾ। ਕਲੇਸ਼ ਵਧਣ ਦੇ ਨਾਲ ਕਈ ਥਾਈਂ ਤਲਾਕ ਤੱਕ ਦੀ ਨੌਬਤ ਵੀ ਪਹੁੰਚਦੀ ਹੈ। ਸੋ ਇਹ ਪਹਿਲਾ ਨੁਕਸਾਨ ਹੋ ਗਿਆ ਤੇ ਦੂਸਰਾ ਨੁਕਸਾਨ ਇਹ ਹੋ ਜਾਂਦਾ ਹੈ ਕਿ ਸਾਡੀ ਆਪਣੀ ਹੀ ਚਮੜੀ ਕਈ ਰੋਗਾਂ ਦਾ ਸ਼ਿਕਾਰ ਹੋ ਜਾਂਦੀ ਹੈ, ਇੱਥੋਂ ਤੱਕ ਕਿ ਭਿਆਨਕ ਕੈਂਸਰ ਤੱਕ ਚਮੜੀ ਦਾ ਹੋ ਜਾਂਦਾ। ਸੋ ਸੁੰਦਰਤਾ ਸਾਧਨ ਸਾਡੇ ਵਾਸਤੇ ਵਧੀਆ ਨਾ ਹੋ ਕੇ ਬਹੁਤ ਹੀ ਖਰਾਬ ਤੇ ਬਹੁਤ ਹੀ ਘਟੀਆ ਤੇ ਬਹੁਤ ਹੀ ਨੁਕਸਾਨਦੇਹ ਚੀਜ਼ਾਂ ਹਨ, ਜਿਨ੍ਹਾਂ ਦੇ ਬਾਰੇ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। ਸੋ ਮੈਂ ਦੱਸ ਚੁੱਕੀ ਹਾਂ ਕਿ ਸੁੰਦਰਤਾ ਸਾਧਨ ਕਿਸ ਤਰ੍ਹਾਂ ਦੇ ਹਨ ਤੇ ਇਹਨਾਂ ਦੇ ਵਿੱਚ ਕੀ ਹੁੰਦਾ ਹੈ, ਸਲਫੇਟ, ਪੈਰਾਬੈਨ, ਲੈਡ, ਬਾਕੀ ਬਣਾਵਟੀ ਖੁਸ਼ਬੂਆਂ ਵਗੈਰਾ ਇਹਦੇ ਵਿੱਚ ਪਾਈਆਂ ਜਾਂਦੀਆਂ, ਜਿਹੜੀਆਂ ਸਾਡੀ ਚਮੜੀ ਨੂੰ ਨੁਕਸਾਨ ਪਹੁੰਚਾਉਂਦੀਆਂ। ਇਹ ਸਾਡੀਆਂ ਕੋਸ਼ਿਕਾਵਾਂ ਨੂੰ ਖੁਸ਼ਕ ਕਰਦੀਆਂ, ਇਹ ਸਾਡੇ ਜਿਹੜੇ ਹਾਰਮੋਨਸ ਹੈ ਉਹਨਾਂ ਨੂੰ ਵਿਗਾੜਦੀਆਂ। ਇਹਨਾਂ ਦੇ ਨਾਲ ਨਾਲ ਸਾਡੀ ਚਮੜੀ ਦੇ ਵਿੱਚ ਜਿਹੜੇ ਸੈੱਲ ਹੁੰਦੇ ਆ ਉਹਨਾਂ ਦੀ ਭੰਨ ਤੋੜ ਕਰਦੀਆਂ। ਕੁਝ ਸਮੇਂ ਲਈ ਸਾਨੂੰ ਇਹ ਜ਼ਰੂਰ ਵਧੀਆ ਲੱਗਦੀਆਂ ਨੇ, ਪਰ ਅੰਤ ਵਿੱਚ ਇਹਨਾਂ ਦਾ ਜੋ ਰਿਜ਼ਲਟ ਹੈ ਉਹ ਸਾਨੂੰ ਬਹੁਤ ਹੀ ਖਰਾਬ ਦਿਖਣ ਨੂੰ ਮਿਲਦਾ। ਤਾਂ ਇਹਦੇ ਵਿੱਚ ਸਾਨੂੰ ਦੇਖਣ ਨੂੰ ਕੀ ਮਿਲਦਾ ਹੈ ਕਿ ਸਾਡੀ ਚਮੜੀ ਕੁਝ ਸਮੇਂ ਲਈ ਬਹੁਤ ਟਾਈਟ ਜਿਹੀ ਲੱਗਦੀ ਹੈ, ਸਾਡਾ ਰੰਗ ਗੋਰਾ ਦਿਸਣ ਲੱਗਦਾ ਹੈ ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਅਸੀਂ Beauty Products ਵਰਤਦੇ ਹਾਂ ਤੇ ਉਹਦੇ ਕਰਕੇ ਅਸੀਂ ਸੋਹਣੇ ਦਿਸਦੇ ਹਾਂ। ਪਰ ਅਸਲ ਦੇ ਵਿੱਚ ਸਾਨੂੰ ਇਹ ਪੈਸੇ ਖਰਾਬ ਕਰਕੇ ਬਾਜ਼ਾਰੂ ਪ੍ਰੋਡਕਟ ਲੈਣ ਦੀ ਥਾਂ ਘਰੇਲੂ ਉਤਪਾਦ ਜਿਹੜੇ ਹੈ ਉਹ ਵਰਤਣੇ ਚਾਹੀਦੇ। ਸਾਡੇ ਆਪਣੇ ਰਸੋਈ ਦੇ ਵਿੱਚ ਬਹੁਤ ਸਾਰੇ ਮਸਾਲੇ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਸਾਡੀ ਚਮੜੀ ਨੂੰ ਸਹੀ ਰੱਖ ਸਕਦੇ ਹੈ, ਜਿਵੇਂ ਦਹੀਂ, ਵੇਸਣ, ਹਲਦੀ, ਐਲੋਵੀਰਾ ਜੈਲ ਤੇ ਹੋਰ ਕਈ ਇਸ ਤਰ੍ਹਾਂ ਦੇ ਪਦਾਰਥ ਹੈਗੇ ਹੈ ਜਿਨ੍ਹਾਂ ਦੀ ਵਰਤੋਂ ਦੇ ਨਾਲ ਅਸੀਂ ਆਪਣੀ ਚਮੜੀ ਨੂੰ ਸਹੀ ਰੱਖ ਸਕਦੇ ਹਾਂ। ਇਹਦੇ ਨਾਲ ਨਾਲ ਸਾਨੂੰ ਸਿਰਫ ਖਾਦ ਪਦਾਰਥਾਂ ਦੇ ਵਿੱਚ ਹੀ ਜਿਹੜੀ ਅਡਲਟਰੇਸ਼ਨ ਹੈ ਉਹਦੀ ਚੈਕਿੰਗ ਨਹੀਂ ਕਰਨੀ ਚਾਹੀਦੀ, ਬਲਕਿ ਇਹੋ ਜਿਹੇ ਸਾਧਨ ਵਰਤ ਕੇ ਸਾਨੂੰ ਆਪਣੇ ਚਮੜੀ ਦਾ ਧਿਆਨ ਵੀ ਰੱਖਣਾ ਚਾਹੀਦਾ। ਸੋ ਇਹ ਸਾਧਨ ਜਦੋਂ ਅਸੀਂ ਵਰਤਦੇ ਹਾਂ ਤਾਂ ਸਾਡੀ ਚਮੜੀ ਕੁਦਰਤੀ ਤੌਰ ਤੇ ਸਹੀ ਰਹਿੰਦੀ ਹੈ, ਟਾਈਟ ਰਹਿੰਦੀ ਹੈ, ਚਮਕਦਾਰ ਰਹਿੰਦੀ ਹੈ। ਇਹਦੇ ਨਾਲ ਨਾਲ ਸਾਨੂੰ ਕਸਰਤ, ਯੋਗਾ ਆਦਿ ਵੱਲ ਵੀ ਪੂਰਾ ਧਿਆਨ ਦੇਣਾ ਚਾਹੀਦਾ ਹੈ ਤੇ ਕਿਉਂਕਿ ਸਾਡੀ ਬਾਡੀ ਦੇ ਵਿੱਚ ਸੱਤਰ ਪਰਸੈਂਟ ਪਾਣੀ ਦੱਸਿਆ ਜਾਂਦਾ ਹੈ ਤੇ ਉਸ ਪਾਣੀ ਦੀ ਵਰਤੋਂ ਜੇ ਅਸੀਂ ਲਗਾਤਾਰ ਕਰਦੇ ਰਹੀਏ ਤਾਂ ਉਹਦੇ ਨਾਲ ਵੀ ਸਾਡੀ ਚਮੜੀ ਵਿੱਚ ਕਸਾਵ ਬਣਿਆ ਰਹਿੰਦਾ ਹੈ। ਕਿਹਾ ਜਾਂਦਾ ਹੈ ਕਿ ਸਾਨੂੰ ਅਧਖੜ ਉਮਰ ਤੋਂ ਬਾਅਦ ਪਿਆਸ ਬਹੁਤ ਘੱਟ ਲੱਗਦੀ ਹੈ, ਇਸ ਕਰਕੇ ਅਸੀਂ ਪਾਣੀ ਬਹੁਤ ਘੱਟ ਪੀਂਦੇ ਹਾਂ, ਲੇਕਿਨ ਇੱਕ ਦਿਨ ਦੇ ਵਿੱਚ ਘੱਟੋ ਘੱਟ ਦੋ ਲੀਟਰ ਪਾਣੀ ਤੱਕ ਪੀਣਾ ਲਾਜ਼ਮੀ ਦੱਸਿਆ ਗਿਆ। ਸੋ ਇਹ ਸਾਧਨ ਵਰਤ ਕੇ ਅਸੀਂ ਆਪਣੀ ਚਮੜੀ ਨੂੰ ਸਹੀ ਰੱਖ ਸਕਦੇ ਹਾਂ ਤੇ ਸੁੰਦਰ ਰਹਿ ਸਕਦੇ ਹਾਂ, ਕਿਉਂਕਿ ਜੋ ਕੁਦਰਤੀ ਸੁੰਦਰਤਾ ਸਾਡੇ ਅੰਦਰ ਹੈ ਉਹ ਸਾਨੂੰ ਤਾਂ ਹੀ ਮਿਲੇਗੀ ਜੇ ਅਸੀਂ ਸਮਾਜ ਪ੍ਰਤੀ ਪੋਜ਼ਿਟਿਵ ਰਹਾਂਗੇ, ਕਿਉਂਕਿ ਵਧੇਰੇ ਜ਼ਰੂਰਤ ਹੈ ਪੋਜ਼ਿਟਿਵ ਰਹਿਣ ਦੀ। ਸਾਡਾ ਨਜ਼ਰੀਆ ਸਾਰਥਕ ਹੋਣਾ ਚਾਹੀਦਾ, ਹਾਂ ਪੱਖੀ ਹੋਣਾ ਚਾਹੀਦਾ, ਅਸੀਂ ਖੁਸ਼ ਰਹੀਏ, ਅਸੀਂ ਲੋਕਾਂ ਦੀ ਮਦਦ ਕਰੀਏ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਸਮਾਜ ਦੇ ਕੰਮ ਆਉਣ ਵਾਲੀਆਂ, ਉਹਨਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਵਾਬਸਤਾ ਰੱਖੀਏ ਤਾਂ ਅਸੀਂ ਕੁਦਰਤੀ ਤੌਰ ਤੇ ਹੀ ਸੁੰਦਰ ਲੱਗਦੇ ਹਾਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਾਹਰੀ ਸੁੰਦਰਤਾ ਨਾਲੋਂ ਅੰਦਰ ਦੀ ਸੁੰਦਰਤਾ, ਸੀਰਤ ਸੂਰਤ ਨਾਲੋਂ ਸੀਰਤ ਦੀ ਸੁੰਦਰਤਾ ਸਾਨੂੰ ਵਧੇਰੇ ਲੋੜੀਂਦੀ ਹੈ, ਕਿਉਂਕਿ ਸੂਰਤ ਜਿਹੋ ਜਿਹੀ ਵੀ ਹੋਵੇ ਉਹ ਆਪਣਾ ਕੰਮ ਕਰਦੀ ਹੈ, ਲੇਕਿਨ ਜ਼ਿਆਦਾਤਰ ਸੁੰਦਰਤਾ ਸਾਡੇ ਵਿਚਾਰਾਂ ਦੀ, ਸਾਡੇ ਕੰਮਾਂ ਦੀ ਹੋਣੀ ਚਾਹੀਦੀ ਹੈ, ਜਿੰਨਾ ਕਰਕੇ ਚਾਹੇ ਅਸੀਂ ਕਰੂਪ ਵੀ ਹੋਈਏ ਤਾਂ ਵੀ ਅਸੀਂ ਸੁੰਦਰ ਲੱਗ ਸਕਦੇ ਹਾਂ, ਕਿਉਂਕਿ ਸਾਡੇ ਕੰਮ ਸੁੰਦਰਤਾ ਵਾਲੇ ਹੋਣਗੇ, ਸਮਾਜ ਦੇ ਭਲੇ ਵਾਸਤੇ ਹੋਣਗੇ। ਸੋ ਅਜਿਹੀਆਂ ਚੀਜ਼ਾਂ ਦੀ ਸਾਨੂੰ ਜ਼ਿਆਦਾ ਲੋੜ ਹੈ। ਬਾਕੀ ਆ ਗਈ ਗੱਲ ਖਾਦ ਪਦਾਰਥਾਂ ਦੀ ਜਿਹੜੀ ਅਡਲਟਰੇਸ਼ਨ ਹੈ ਜਾਂ ਉਹਦੇ ਵਿੱਚ ਜੋ ਮਿਲਾਵਟ ਹੁੰਦੀ ਹੈ, ਉਹਦੇ ਬਾਰੇ ਸਾਨੂੰ ਸਤਰਕ ਰਹਿਣ ਦੀ ਬਹੁਤ ਜ਼ਿਆਦਾ ਲੋੜ ਹੈ। ਤਾਂ ਉਹਦੇ ਲਈ ਸਾਨੂੰ ਪਾਵਾ ਨਾਂ ਦੀ ਸੰਸਥਾ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਪਾਵਾ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ Public Against Adulteration Welfare Association ਹੈ।
ਜਿਹੜੀ ਕਿ ਸਾਨੂੰ ਸਮਾਜ ਦੇ ਸਾਰੇ ਲੋਕਾਂ ਨੂੰ ਇਹ ਖਾਦ ਪਦਾਰਥਾਂ ਵਿਚਲੀ ਮਿਲਾਵਟ ਬਾਰੇ ਜਾਗਰੂਕ ਕਰਦੀ ਹੈ। ਇਹਨਾਂ ਤੋਂ ਕਿਵੇਂ ਬਚਣਾ ਜਾਂ ਇਹਨਾਂ ਤੋਂ ਕਿਵੇਂ ਸੁਚੇਤ ਰਹਿਣਾ, ਇਹਦੇ ਬਾਰੇ ਸਾਨੂੰ ਜਾਗਰੂਕ ਕਰਦੀ ਹੈ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਪਾਵਾ ਸੰਸਥਾ ਦੇ ਮੈਂਬਰ ਬਣੀਏ, ਉਹਨਾਂ ਦੇ ਨਾਲ ਜੁੜੀਏ ਤੇ ਉਹਨਾਂ ਤੋਂ ਸੇਧ ਲਈਏ ਕਿ ਅਸੀਂ ਸਮਾਜ ਦੇ ਵਿੱਚ ਕਿਸ ਤਰ੍ਹਾਂ ਇਸ ਐਡਲਟ੍ਰੇਸ਼ਨ ਨੂੰ ਰੋਕ ਸਕਦੇ ਹਾਂ, ਕਿਸ ਤਰ੍ਹਾਂ ਇਸ ਨੂੰ ਠੱਲ੍ਹ ਪਾ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਲੋਕਾਂ ਦੀ ਸਿਹਤ ਨੂੰ ਹੋਰ ਵਧੀਆ ਕਰ ਸਕਦੇ ਹਾਂ। ਮੇਰੇ ਖਿਆਲ 'ਚ ਇੰਨੀ ਚੀਜ਼ ਦਾ ਅਸੀਂ ਧਿਆਨ ਰੱਖ ਲਈਏ ਤਾਂ ਅਸੀਂ ਬਹੁਤ ਅੱਗੇ ਜਾ ਸਕਦੇ ਹਾਂ।